ਬਾਈ ਜੀ, ਅੱਜ ਇੱਕ ਆਪਾਂ ਤੁਹਾਨੂੰ ਬਾਈ ਦਿਖਾਉਂਦੇ ਹਾਂ। ਚਲੋ ਸ਼ਕਲ ਤਾਂ ਨਹੀਂ ਦਿਖਾਉਣੀ ਚਾਹੁੰਦੇ ਬਾਈ ਦੀ। ਬਾਈ ਥੋੜ੍ਹਾ ਜਿਹਾ ਚਲੋ ਦਾਰੂ ਪੀ ਕੇ ਸ਼ਰਾਬੀ ਹੋ ਗਿਆ। ਸ਼ਾਮ ਦਾ ਟਾਈਮ ਹੈ, ਪੰਜ ਸਾਢੇ ਪੰਜ ਵਜੇ ਦਾ ਟਾਈਮ ਹੈ ਅਤੇ ਇਹ ਆਪਣੇ ਰਤੀਏ ਤੋਂ ਕਮਾਣੇ ਵਾਲੇ ਰੋਡ 'ਤੇ। ਇਹ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਬਾਈ ਦੀ ਆਪਾਂ ਬੇਇੱਜ਼ਤੀ ਕਰਨੀ ਚਾਹੁੰਦੇ ਹਾਂ ਕੋਈ। ਬਾਈ ਵਾਸਤੇ ਮੈਂ ਪਾਣੀ ਲੈ ਕੇ ਆਇਆ ਹੁਣ। ਪਹਿਲਾਂ ਬਾਈ ਲੰਬਾ ਪਿਆ ਸੀਗਾ, ਠਾਇਆ ਬਾਈ ਨੂੰ ਮੈਂ ਹੈ ਅਤੇ ਮੈਂ ਆਖਿਆ ਬਾਈ ਉੱਠ। ਬਾਈ ਕਹਿੰਦਾ ਮੇਰਾ ਬੈਗ ਸੀਗਾ, ਕੋਈ ਬੈਗ ਵੀ ਲੈ ਗਿਆ ਅਤੇ ਕਹਿੰਦਾ ਪਾਣੀ ਦੀ ਤੇਹ ਪੂਰੀ ਲੱਗ ਰਹੀ ਹੈ ਅਤੇ ਮੈਂ ਬਾਈ ਵਾਸਤੇ ਪਾਣੀ ਲੈਣ ਗਿਆ ਸੀਗਾ ਜੀ। ਅਤੇ ਹੁਣ ਆਹ ਦੇਖੋ, ਮੈਂ ਬਾਈ ਵਾਸਤੇ ਪਾਣੀ ਲੈ ਕੇ ਆਇਆ ਅਤੇ ਬਾਈ ਨੂੰ ਆਪਾਂ ਪਾਣੀ ਪਿਆਉਂਦੇ ਹਾਂ। ਅਤੇ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਅਤੇ ਵੀ ਬਾਈ ਜੀ, ਜੇ ਕੋਈ ਵੀ ਚਲੋ ਖਾ ਦਾਰੂ ਪਿਆਲਾ ਪੀਂਦਾ ਤਾਂ ਥੋੜ੍ਹਾ ਜਿਹਾ ਪਿੰਡ ਦੇ ਲਵੇ ਜਾ ਕੇ ਅਤੇ ਜਾਂ ਕੋਈ ਲਾ ਲਓ ਵੀ ਆਪਾਂ ਦੋ ਜਣੇ ਆ, ਕਿਵੇਂ ਵੀ ਸਿਸਟਮ ਨਾਲ ਹੋਵੇ ਤਾਂ ਠੀਕ ਹੈ ਜੀ। ਵਿਚਾਰਾ ਇਕੱਲਾ ਸੀਗਾ ਬਾਈ ਅਤੇ ਜੇ ਕੋਈ ਬੈਗ ਤਾਂ ਇਹਦਾ ਲੈ ਗਿਆ ਬਾਈ ਕਹਿੰਦਾ ਮੇਰਾ ਕੋਈ ਲਾਹ ਕੇ, ਅਤੇ ਜੇ ਕੋਈ ਕਈ ਵਾਰੀ ਘੰਟਾ ਅੱਧਾ ਘੰਟਾ ਹੋਰ ਲੰਘ ਜਾਂਦਾ, ਹੋ ਸਕਦਾ ਇਹਦਾ ਮੋਟਰਸਾਈਕਲ ਵੀ ਲੈ ਜਾਂਦਾ ਕੋਈ ਨਾ ਕੋਈ। ਕਿਉਂ ਚਾਬੀ ਬਾਈ ਦੇ ਵਿੱਚ ਹੀ ਸੀਗੀ, ਇਸੇ ਜਗ੍ਹਾ 'ਤੇ ਬਾਈ ਜਮਾਂ ਲੰਬਾ ਪਿਆ ਸੀਗਾ। ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਵੀ ਨੁਕਸਾਨ ਹੋਣੋਂ ਬਚੇ ਅਤੇ ਅੱਗੇ ਵਾਸਤੇ ਖਿਆਲ ਰੱਖਿਆ ਕਰੋ ਜੀ ਇਹ ਗੱਲਾਂ ਦਾ। ਚਲੋ ਆਪਾਂ ਇਹ ਨਹੀਂ ਜਾਣਕਾਰੀ ਇਹ ਇਸ ਕਰਕੇ ਦਿੱਤੀ ਹੈ ਵੀ ਰੋਡ 'ਤੇ ਦੇਖੋ ਕਿੰਨੇ ਸਾਧਨ ਲੰਘੀ ਜਾਂਦੇ ਨੇ, ਕੋਈ ਨਹੀਂ ਰੋਕਦਾ ਹੈਗਾ ਜੀ। ਅਤੇ ਆਪਾਂ ਇਹ ਨਹੀਂ ਕਹਿੰਦੇ ਵੀ ਇਕੱਲੀ ਆਪਾਂ 'ਚ ਲਾ ਲਓ ਰੋਕਦੇ ਹਾਂ ਵੀ ਆਪਾਂ ਨਹੀਂ ਇਹਨੂੰ ਕੋਈ ਸਹਾਇਤਾ ਕਰੀ, ਸਹਾਇਤਾ ਕਰਨ ਵਾਲੇ ਬਹੁਤ ਨੇ ਅਤੇ ਬਾਕੀ ਹਰੇਕ ਬੰਦਾ ਨਹੀਂ ਰੁਕਦਾ ਜੀ, ਡਰਦਾ ਅੱਜ ਕੱਲ੍ਹ ਹਰੇਕ। ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ।